ਰਵਿੰਦਰਾ।
ਹਾਂ।
ਸਕੂਟਰ ਦੇ ਦੇ, ਮੈਂ ਸਿੰਘੋ ਜਾ ਕੇ ਆਉਣਾ ਯਾਰ।
ਸਕੂਟਰ ਤਾਂ ਲੈ ਜਾਂਦਾ ਯਾਰ, ਇਹਦੇ ਚ ਤਾਂ ਤੇਲ ਹੀ ਹੈ ਨਹੀਂ, ਕੱਲ ਤਾਂ ਹੀ ਖੜਾ ਗਾ।
ਅੱਛਾ ਯਾਰ। ਅੱਛਾ ਯਾਰ।
ਸੂਤਾ ਸਾਤਾ ਮਾਰ ਕੇ ਮੁੜ ਕੇ ਇਹਦਾ ਔਖਾ ਹੋ ਜਾਂਦਾ, ਇਹ ਕਿਹੜਾ ਲੱਗਦਾ ਗਾ।
ਅੱਛਾ ਜੀ। ਚੱਲ।
ਨਹੀਂ, ਜਵਾਬ ਤਾਂ ਮੈਂ ਤੈਨੂੰ ਦਿੰਦਾ ਹੀ ਨਹੀਂ ਸੀ, ਆਪ ਵੀ ਮੈਂ ਜਾ ਕੇ ਆਉਣਾ ਸੀਗਾ ਯਾਰ। ਤੂੰ ਕਿੱਥੇ ਚੱਲਿਆ ਸੀ?
ਚੱਲ ਠੀਕ। ਮੈਂ ਸਿੰਘੋ ਜਾ ਕੇ ਆਉਣਾ ਸੀ।
ਸਿੰਘੂ ਵਾਲਾ ਸੀ, ਇੱਥੇ ਜੀਰੇ ਵਾਲੀ ਝੂਰੇ ਵਾਲੀ ਪਤਾ ਨਹੀਂ ਕਿਹੜਾ ਕੱਢਿਆ ਹੁੰਦਾ।
ਅੱਛਾ ਯਾਰ।
ਇਹ ਤੇਲ ਮੈਂ ਪੁੱਛ ਕੇ ਆਇਆ ਗਾ, ਨਾ ਹੈਗਾ ਗਾ। ਇਹਦਾ ਬੋਤਲ ਬੋਤਲ ਪਾ ਕੇ ਦੇ।
ਚੱਲ ਠੀਕ ਹੈ ਫਿਰ ਦੇਖਦਾ।
ਪਾਣੀ ਪੂਣੀ ਲੱਗ ਗਿਆ, ਦੋ ਦਿਨ ਸਹੁਰੀ ਜਾ ਕੇ ਆਈਏ ਯਾਰ, ਵਿਹਲੇ ਆ ਹੁਣ, ਠੰਡ ਹੈ। ਕਿਵੇਂ ਆ ਕਿੰਦੀ?
ਵਧੀਆ ਬਾਈ, ਹੋ ਠੀਕ ਆ?
ਵਧੀਆ ਵਧੀਆ, ਕਿੱਧਰੋਂ ਆਇਆ?
ਉਹ ਹਰਵਿੰਦਰ ਕੇ ਗਿਆ ਸੀ ਯਾਰ ਮੈਂ ਤਾਂ।
ਕਿਵੇਂ?
ਉਹ ਸਕੂਟਰ ਵਾਲੇ ਗਏ ਲੈਣ, ਮੈਂ ਸਿੰਘੋ ਜਾ ਕੇ ਆਉਣਾ ਸੀ।
ਅੱਛਾ, ਕੀ ਕਹਿੰਦਾ?
ਤੇ ਉਹਨਾਂ ਦਾ ਕੁਲਵਿੰਦਰ ਸੀ ਯਾਰ।
ਹੂੰ।
ਉਹ ਕਹਿੰਦਾ ਤੇਲ ਹੀ ਨਹੀਂ ਕਹਿੰਦਾ।
ਉਹ ਤਾਂ ਹੈ ਤਾਂ ਸਕੂਟਰੀ ਬੈਟਰੀ ਵਾਲੀ ਹੈ।
ਅੱਛਾ ਯਾਰ।
ਹਾਂ, ਉਹੀ ਉਹ ਓਏ ਛੜਾ ਬੰਦਾ ਉਹੀ ਮੂਹਰੇ ਕਰ ਦਿੰਦੇ ਆ ਯਾਰ ਉਹ, ਜਦੋਂ ਕਿਸੇ ਗੱਲ ਤੋਂ ਜਵਾਬ ਦੇਣਾ ਹੁੰਦਾ।
ਉਹੀ ਜਵਾਬ ਦਿੱਤਾ। ਹਾਂ,
ਜਦੋਂ ਕੋਈ ਚੀਜ਼ ਲੈਣੀ ਹੁੰਦੀ ਆ, ਉਦੋਂ ਹਰਵਿੰਦਰ ਆਪ ਵਗ ਜਾਂਦਾ।
ਉਹਦਾ ਆਪ ਆ ਜਾਂਦੇ ਆ।
ਹਾਂ, ਇਹ ਤਾਂ ਆਈ ਹੈ ਯਾਰ, ਹੈ ਨਹੀਂ ਕਿਸੇ ਲੈਣ ਦੇਣ ਵਾਲਾ ਬੰਦਾ।
ਚੱਲ ਕੋਈ ਗੱਲ ਨਹੀਂ, ਚੱਲ ਦੇਖ ਲੈ ਫਿਰ। ਕਿੱਥੇ ਚੱਲਿਆ?
ਮੈਂ ਤਾਂ ਆਪ ਯਾਰ ਗਾਜਰਾਂ ਜੀਆਂ ਲੈ ਕੇ ਆਉਂਦਾ ਸੀ।
ਅੱਛਾ, ਚੱਲ ਜਾ ਆ।
ਪਰ ਤੂੰ ਕਿੰਦੀ ਨੂੰ ਜਵਾਬ ਦੇਤਾ ਵੀ ਸਕੂਟਰ 'ਚ ਤੇਲ ਨਹੀਂ ਹੈ, ਤਾਂ ਇਹ ਤੇਰੀ ਬੈਟਰੀ ਵਾਲੀ ਸਕੂਟਰੀ ਹੈ।
ਉਹ ਯਾਰ ਇਹਦੇ ਬੈਰਿੰਗ ਚੀਂ ਚੀਂ ਜੇ ਕਰਦੇ ਸੀ, ਮੈਂ ਤਾਂ ਹਰਵਿੰਦਰ ਤੋਂ ਮੰਗਲੈਲ ਮੰਗਾਇਆ ਸੀ ਪੁੜੀ ਜੀ ਚ।
ਅੱਛਾ, ਤੇ ਇੱਕ ਜਦੋਂ ਗਾਜਰਾਂ ਲੈ ਕੇ ਜਾਣੀਆਂ ਫਿਰ।
ਉਹ ਗਾਜਰਾਂ ਨੂੰ ਤਾਂ ਬਈ ਪਾਣੀ ਲੱਗਦਾ ਨਹੀਂ ਤਾਂ ਲੈ।
ਚਾਰ ਕੁ ਫੇਰ ਤੋੜ ਲਾਂ।
ਫੇਰ ਉਹ ਹੈ ਕੱਚੇ ਨਾਲ ਕੱਲ ਦੀ ਦਵਾਈ ਛਿੜਕੀ ਹੋਈ ਹੈ, ਤੋੜਨ ਵਾਲੇ ਤਾਂ ਹੈ ਨਹੀਂ ਗੇ ਇਹ।
ਅੱਛਾ ਯਾਰ।
ਨਹੀਂ ਲੈ ਜਾਂਦਾ, ਕੋਈ ਚੱਕਰ ਹੀ ਨਹੀਂ ਸੀ, ਕੋਈ ਚੱਕਰ ਨਹੀਂ।
ਛੜਾ ਹਰੇਕ ਨੂੰ ਜਵਾਬ ਦੇ ਦਿੰਦਾ ਯਾਰ। ਕਹਿੰਦਾ ਗਾਜਰਾਂ ਨੂੰ ਪਾਣੀ ਲਾਤਾ, ਕੱਲ ਤਾਂ ਸੂਏ 'ਚ ਪਾਣੀ ਨਹੀਂ ਸੀ, ਪਾਣੀ ਕਾਹਦਾ ਲਾਤਾ ਇਹਨੇ? ਕੋਈ ਨਾ, ਹਰਵਿੰਦਰ ਨੂੰ ਆਉਣ ਦੇ ਕੋਈ ਚੀਜ਼ ਲੈਣ। ਨਾਲੇ ਉਹ ਇਹਨਾਂ ਦਾ ਬੁੜਾ ਬੈਠਾ, ਉਹ ਵੇਚੀ ਤਾਂ ਬੇਰ ਹੀ ਜਾਂਦਾ ਉਹ ਵੀ। ਕੋਈ ਨਾ ਕੋਈ ਨਾ, ਕਰਾਂਗੇ ਸਾਥ। ਕਹਿੰਦੀ ਇਹਨਾਂ ਕੋਲੇ ਇਕੱਲਾ ਟਰੈਕਟਰ ਹੀ ਆ, ਆਉਣ ਦੇ ਕੋਈ ਸੰਦ ਪਾਉਣ ਉਦੋਂ ਪੁੱਛਾਂਗੇ।
ਹਾਂ, ਆਹ ਗੱਲ ਤਾਂ ਹੈਗੀ ਆ, ਹਾਂ। ਉਹ ਉਹਨੂੰ ਕਹੇ ਛੜੇ ਨੂੰ ਭੇਜ ਕੇ ਦੇ, ਐਂ ਕਹੀਂ ਹੈਂ।
ਹਾਂ, ਉਦੋਂ ਮੈਂ ਆਹੀਂ ਕਹੂੰਗਾ ਵੀ ਛੜੇ ਨੂੰ ਭੇਜ।
ਹਾਂ।
ਕਿੱਧਰ ਜਾਣਾ ਓਏ?
Tandian wale ਬੈਠਾਂ ਦਿਆ।
ਖਾਇਆ ਖਾਇਆ ਗੜਾਉਂਦੇ ਵਗ ਜਾ।
ਬਾਬਾ ਬੈਠਾਣੇ ਆ।
ਉਹ ਕਿਹੜੇ ਗੜਾਉਂਦੇ ਕੱਚੇ ਆ ਗਏ, ਗਲ ਘੋਟੂ ਆ, ਗਲ ਚੋਂ ਖਰਾਬ ਕਰ ਦੇਣਗੇ।
ਬੈਠੀ ਹੁੰਦਾ।
ਫੇਰ ਕੀ ਹੁੰਦਾ, ਬਿਮਾਰ ਹੋ ਜਾਏਗਾ, ਘਰੇ ਜਾ ਕੇ ਰੋਟੀ ਖਾ ਲਓ। ਅਜੇ ਠੰਡ ਆ, ਵਧੀਆ ਚਟਨੀ ਨਾਲ ਉੱਤੇ ਲਵਾ ਕੇ ਘਿਓ ਖਾਓ ਤੇ ਨਾਨੀ ਨੂੰ ਕਹਿ ਦੇ।
ਇਸ ਨੂੰ ਵੇਖ।
ਉਹ ਯਾਰ ਨਹੀਂ ਖਾਣੇ ਯਾਰ, ਕੌੜੇ ਆ, ਆਪਾਂ ਵੇਚਿਆ ਕਰਾਂਗੇ, ਖਾਣੇ ਨਹੀਂ ਗੇ, ਠੀਕ ਆ।
ਇਸ ਨੂੰ ਵੇਖਾਣੇ ਆ।
ਕੋਈ ਨਾ, ਮੈਂ ਤੁਹਾਨੂੰ ਕੁਰਕਰਿਆਂ ਦਾ ਪੈਕਟ ਦਵਾ ਦੂੰਗਾ, ਉਹ ਖਾ ਲਿਆ ਕਰੋ, ਇਹ ਨਹੀਂ ਖਾਣੇ, ਚੰਗਾ। ਜਾਂ ਭੱਜ ਜਾ ਫਿਰ। ਨਿੱਕੇ ਨਿੱਕੇ ਜਵਾਕ ਜੇ ਵੀ ਭੋਲਾ ਲੱਤੜਦੇ ਆ ਯਾਰ। ਚੱਲ ਬਸ।
ਕਿਆ ਬਾ?
ਠੀਕ ਹੈ ਜੀ।
ਕਿੱਧਰ ਚੱਲ ਪਿਆ?
ਆ ਗਾਜਰਾਂ ਤੇ ਬੇਰ ਜੇ ਲਿਆਉਣਾ ਤੋਂ ਗਿਆਨੀ ਤੋਂ।
ਲਿਆ ਲਿਆ, ਵੰਡੀ ਜਾਂਦਾ।
ਲੇਟ ਨਾ ਹੋ ਜਾਏ ਕਿਤੇ, ਹਾਂ ਤਾਂ ਦੇ ਦੇਣੇ।
ਹੁਣ ਇਹ ਕਾਹ ਆਉਂਦਾ ਗਾ ਤੇ ਕੁਛ ਲੈਣ ਆਪਾਂ ਦੇਣਾ ਤਾਂ ਕੀ ਆ, ਦੇਣਾ ਤਾਂ ਜਵਾਬ ਹੀ ਹੈਗਾ।
ਹੋਰ ਬਾਈ ਕਿਵੇਂ ਐ?
ਵਧੀਆ, ਠੀਕ ਠਾਕ ਆ। ਹੋਰ ਕਿਵੇਂ ਸੀ?
ਹੋਰ ਯਾਰ ਯਾਰ ਗਾਜਰਾਂ ਤੇ ਬੇਰ ਮਹਾ ਲਿਆ ਕੇ।
ਲੈ ਤਾਂ ਜਾਂਦਾ, ਗਾਜਰਾਂ ਨੂੰ ਪਾਣੀ ਲਾਤਾ।
ਕੱਲ ਯਾਰ ਆਪਾਂ ਆਥਣੇ ਦਾ ਪੱਟੀਆਂ ਗਈਆਂ।
ਮੀਂਹ ਪੈ ਗਿਆ, ਪਾਣੀ
ਮੀਂਹ ਦਾ ਤਾਂ ਇੰਨਾ ਕਿਹੜੀ ਗੱਲ ਹੋ ਗਈ।
ਪੱਟਣ ਵਾਲੀਆਂ ਹੈ ਨਹੀਂ, ਨਹੀਂ ਆਪ ਆਪ ਵੀ ਨਹੀਂ ਪੱਟੀਆਂ। ਕੱਲ ਨੂੰ ਪਟਾਂ,
ਅੱਛਾ, ਕੱਲ ਤਾਂ ਮੈਂ ਡਲੇ ਉੱਠਦੇ ਜਦੋਂ ਪੱਟਦੇ ਸੀ ਆਪਾਂ।
ਕੱਲ ਨੂੰ ਪੱਟਾਂਗੇ ਗਾਜਰਾਂ ਤਾਂ, ਅੱਜ ਨਹੀਂ।
ਤੇ ਬੇਰ ਲੈ ਜਾਂਦੇ।
ਵੀਰਾਂ ਦੀ ਦਵਾਈ ਛਿੜਕਤੀ।
ਇੰਨੇ ਰੇ ਛਿੜਕੀ ਆ ਦਵਾਈ।
ਕਿਉਂ?
ਹੋਰ ਕੱਲ ਮੈਂ ਇੱਥੋਂ ਨੇਰੇ ਤਾਂ ਗਿਆ ਨਹੀਂ ਮੈਂ ਉੱਤੇ।
ਨਹੀਂ ਨਹੀਂ, ਉਦੋਂ ਬਾਅਦ ਹੁਣ ਕਰਤੀ ਦਵਾਈ ਤਾਂ, ਇਹਦੇ ਤੇ ਹੈ ਨਹੀਂ, ਤੋੜੇ ਨਹੀਂ ਆਪਾਂ ਵੇਰਾ ਮਾੜੇ ਮੋਟੇ ਕੱਲ ਵਾਲੀ ਲਈ ਬੈਠਾ।
ਅੱਛਾ, ਮਰਜ਼ੀ ਹੈ।
ਹੂੰ। ਹੋਰ ਦੱਸ।
ਹੋਰ ਤਾਂ ਠੀਕ ਹੈ, ਸਾਰਾ ਵਧੀਆ।
ਹਾਂ ਨਾ, ਲੈ ਜੀ ਗਾਜਰਾਂ ਤਾਂ, ਪਰ ਹੁਣ ਐਂ ਹੁੰਦਾ ਨਾ, ਪਾਣੀ ਲਾ ਰੱਖਿਆ ਬਾਹਲਾ ਗਹਿਰਾ।
ਚੱਲ ਮਰਜ਼ੀ ਹੈ ਤੇਰੀ ਯਾਰ, ਕੋਈ ਨਹੀਂ, ਫਿਰ ਦੁਕਾਨ ਤੋਂ ਲਿਆਵਾਂਗੇ, ਕੋਈ ਨਹੀਂ ਚੱਲ।
ਹਾਂ, ਉੱਥੇ ਵੀ ਆਪਾਂ ਹੀ ਪਾ ਕੇ ਆਏ ਆ।
ਫਿਰ ਉੱਥੇ ਤਾਂ ਪਾਇਆ, ਉੱਥੇ ਕਿਹੜੇ ਵੇਲੇ ਪਾਇਆ ਪੱਟ ਕੇ?
ਉਹ ਤਾਂ ਯਾਰ ਜਿਹੜੀਆਂ ਕੱਲ ਆਪਾਂ ਹੱਥ ਨੇ ਪਟਾਈਆਂ ਨੇ, ਆਪਾਂ ਹੱਥ ਨੇ ਗੋਲੂ ਦੇ ਪਾਤੀਆਂ, ਉਹਦੀ ਪਾਇਆ ਏ।
ਅੱਛਾ, ਇੰਨੀਆਂ ਤਾਂ ਆਪਾਂ ਪੱਟੀਆਂ ਨਹੀਂ ਸੀਗੀਆਂ, ਨਾਲੇ ਉਹਦੇ ਪਾ ਦੀਆਂ, ਨਾਲੇ ਘਰੇ ਰੱਖ ਲਵਾਂ।
ਘਰੇ ਤਾਂ ਮੂੰਗੀ ਦੀ ਬਣਾਈ ਸੀ ਤੇ ਗਾਜਰਾਂ ਮੈਂ ਦੁਕਾਨ ਤੇ ਪਾਇਆ ਆ।
ਠੀਕ ਹੈ, ਚੱਲ ਤੇਰੀ ਮਰਜ਼ੀ ਹੈ।
ਚੱਲ ਕੋਈ ਨਾ। ਓ ਯਾਰ ਰਵਿੰਦਰ ਦੇ ਕੰਮ ਹੋਰ ਹਿਸਾਬ ਦੇ ਆ, ਹੋਰ ਤਾਂ ਤੇ ਹਰੇਕ ਬੰਦੇ ਨੂੰ ਇੱਥੇ ਉਹ ਕਰ ਲੈਂਦਾ, ਐ ਤਾਂ ਦੁਕਾਨਦਾਰ ਨੂੰ ਚੱਲੀਆਂ ਹੀ ਖੜੀਆਂ ਨੇ, ਕੋਈ ਨਾ ਕੋਈ ਆਇਆ ਹੀ ਰਹਿੰਦਾ ਗਾ। ਉਹ ਤਾਂ ਮੈਨੂੰ ਹਿਸਾਬ ਦੇ ਕਰਨਾ ਜਾ ਜਾ ਸਾਫ਼ ਕਰ ਲਈ ਨਾ ਪਹਿਲਾਂ ਤਾਂ ਇਹਦਾ ਗਾਹ ਪਾ ਰੱਖਿਆ ਸੀਗਾ ਉਹਨਾਂ ਨੇ। ਪਈ ਹੈ ਨਾ ਬੱਕਰੀਆਂ ਵਾਲਿਆਂ ਦੀ ਪਤੀਲੀ ਵਾਂਗੂ ਚਮਕਾਈ। ਚੱਲ।